ਹਾਂਜੀ ਬਾਈ ਜੀ, ਨਮਸਕਾਰ ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣਾ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਅੱਜ ਵੀ ਸੱਜਣੋ ਕਰੋ ਦਰਸ਼ਨ ਮੇਰਾ ਭਰਾ ਆਪਣੀਆਂ ਵੀਰੇ ਵੱਡੀਆਂ ਕਬੂਤਰੀਆਂ, ਪਿਓਰ ਉਸਤਾਦ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਜੀ ਬਾਈ ਹਰਾਂ ਦੇ ਘਰ ਦੀਆਂ ਵੱਡੀਆਂ ਕਬੂਤਰੀਆਂ ਚੈੱਕ ਕਰ ਲਓ। ਠੀਕ ਹੈ ਜੀ, ਪਿਓਰ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ। ਠੀਕ ਹੈ ਜੀ, ਵੱਡੀਆਂ ਕਬੂਤਰੀਆਂ, ਪੈਰਾਂ ਦੇ ਵਿੱਚ ਪੱਕੀਆਂ ਰਿੰਗਾਂ ਸੱਜਣੋ, ਜਮਾ ਬੰਦ ਜੋੜਾਂ ਦੀਆਂ ਵੱਡੀਆਂ ਕਬੂਤਰੀਆਂ। ਠੀਕ ਹੈ ਜੀ, ਆਂਡੇ ਬੱਚੇ ਧਰਦੀਆਂ ਹੋਈਆਂ ਮੇਰਾ ਭਰਾ, ਫੁੱਲ ਬਟਾ ਫੁੱਲ ਡਾਵੀਆਂ, ਰਿਅਲਟਡ ਪਿਓਰਟੀ ਦੇ ਵਿੱਚ ਸੱਜਣੋ ਆਪਣੀਆਂ ਕਬੂਤਰੀਆਂ ਚੈੱਕ ਕਰ ਲਓ ਮੇਰਾ ਵੀਰੋ। ਠੀਕ ਹੈ ਜੀ, ਬਹੁਤ ਸੱਜਣ ਆਪਣਿਆਂ ਦੀ ਰਿਕੁਆਇਰਮੈਂਟ ਸੀ ਮੇਰਾ ਭਰਾ ਮਾਦੀਆਂ ਦੇ ਵਿੱਚੋਂ। ਠੀਕ ਹੈ ਜੀ, ਬਾਜੀ ਸਾਰੇ ਬਾਈਆਂ ਦੇ ਕਬੂਤਰ ਉਹ ਸੇਲ ਹੋ ਚੁੱਕੇ ਨੇ, ਬਹੁਤ ਭਰਾ ਹਲੇ ਵੀ ਮੰਗੀ ਜਾਂਦੇ ਵੀਰੇ, ਕਬੂਤਰ ਉਹ ਸਾਰੇ ਸੇਲ ਹੋ ਚੁੱਕੇ ਨੇ, ਮਸਾਂ ਦੋ ਚਾਰ ਕਬੂਤਰ ਰਹਿ ਗਏ ਹੋਣਗੇ। ਠੀਕ ਹੈ ਜੀ, ਚੈੱਕ ਕਰੋ ਮੇਰਾ ਭਰਾ ਤੁਸੀਂ ਇਹਨਾਂ ਮਾਦੀਆਂ ਨੂੰ ਤੇ ਮੇਰਾ ਭਰਾ ਦੱਸਿਓ ਜਰੂਰ ਯਾਰ ਕਮੈਂਟ ਕਰਕੇ ਕਿ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਇਹ ਦੋ ਵੱਡੀਆਂ ਕਬੂਤਰੀਆਂ ਮੇਰਾ ਵੀਰ ਕਿੱਦਾਂ ਦੀਆਂ ਲੱਗੀਆਂ। ਠੀਕ ਹੈ ਨਾ ਬਾਈ ਜੀ, ਪੂਰੀਆਂ ਫੁੱਲ ਡਾਵੀਆਂ। ਠੀਕ ਹੈ ਜੀ, ਲੋਆਂ ਵਾਲੇ ਜਾਨਵਰ ਆ ਮੇਰਾ ਭਰਾ। ਠੀਕ ਹੈ ਜੀ, ਚੈੱਕ ਕਰ ਲਓ। ਬਾਕੀ ਤੁਸੀਂ ਮੇਰਾ ਵੀਰ ਸਿਆਣੇ ਹੋ, ਤੁਹਾਨੂੰ ਵੀ ਮੇਰਾ ਭਰਾ ਸ਼ਕਲ ਅਕਲ ਵੇਖ ਕੇ ਅੰਦਾਜ਼ਾ ਹੋ ਜਾਏਗਾ ਕਿ ਹਾਂ ਭਰਾ ਇਹਨਾਂ ਮਾਦੀਆਂ ਦੇ ਵਿੱਚ ਕੀ ਗੱਲਬਾਤ ਹੈਗੀ ਆ। ਬਾਕੀ ਬਾਈ ਜੀ ਰਹੀ ਗੱਲ ਮਿਹਨਤ ਦੀ, ਮਿਹਨਤ ਤਾਂ ਹਰ ਕੰਮ ਦੇ ਵਿੱਚ ਕਰਨੀ ਪੈਂਦੀ, ਚਾਹੇ ਕਬੂਤਰਬਾਜੀ ਆ, ਚਾਹੇ ਤੁਸੀਂ ਦੁਨੀਆ ਦਾ ਕੋਈ ਵੀ ਕੰਮ ਲਾ ਲਓ ਮੇਰਾ ਭਰਾ, ਮਿਹਨਤ ਤੋਂ ਬਿਨਾਂ ਮੇਰਾ ਵੀਰ ਤੁਹਾਨੂੰ ਮੰਨ ਕੇ ਚੱਲੋ ਸਫਲਤਾ ਨਹੀਂ ਮਿਲ ਸਕਦੀ ਯਾਰ, ਮਿਹਨਤ ਤੁਹਾਨੂੰ ਕਰਨੀ ਪਏਗੀ ਮੇਰਾ ਵੀਰ। ਠੀਕ ਹੈ ਜੀ, ਆਪਾਂ ਇਹ ਨਹੀਂ ਕਹਿੰਦੇ ਤੁਸੀਂ ਸਾਡੇ ਤੋਂ ਜਾਨਵਰ ਮੁੱਲ ਲਓ, ਜਿਹੜੇ ਕਿ ਮਰਜ਼ੀ ਬੰਦੇ ਤੋਂ ਤੁਸੀਂ ਯਾਰ ਕਬੂਤਰ ਮੁੱਲ ਲਓ, ਸਸਤੇ ਲਵੋ ਮਹਿੰਗੇ ਲਵੋ ਵੀਰੇ, ਮਿਹਨਤ ਉਹਨਾਂ ਉੱਤੇ ਕਰਨੀ ਹੀ ਪੈਣੀ ਆ ਮੇਰਾ ਭਰਾ, ਫਿਰ ਕਿਤੇ ਆ ਕੇ ਤੁਹਾਨੂੰ ਚੰਗਾ ਰਿਜ਼ਲਟ ਮਿਲਣਾ ਆ। ਠੀਕ ਹੈ ਜੀ, ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤੱਕ ਬਣੇ ਰਹੀਓ ਤੇ ਦੱਸਿਓ ਫਿਰ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਦੋ ਮਾਦੀਆਂ ਇਹ ਕਿੱਦਾਂ ਦੀਆਂ ਲੱਗੀਆਂ। ਤੇ ਮੇਰਾ ਭਰਾ ਜਲਦੀ ਜਲਦੀ ਵੀਡੀਓ ਆਪਣੇ ਨੂੰ ਲਾਈਕ ਕਰ ਦਿਆ ਕਰੋ ਤੇ ਮੇਰਾ ਭਰਾ ਕਮੈਂਟ ਆਪਣਾ ਲਾਜ਼ਮੀ ਕਰਕੇ ਜਾਇਆ ਕਰੋ ਤੇ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ ਮੇਰਾ ਵੀਰ। ਠੀਕ ਹੈ, ਤਾਂ ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ ਬਾਈ ਜੀ ਚੈੱਕ ਕਰੋ ਜੀ, ਮਾਦੀ ਆਪਣੀ ਦੀ ਕੁਆਲਿਟੀ ਪਿਓਰ ਸੱਜਣੋ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਵੱਡੀਆਂ ਕਬੂਤਰੀਆਂ ਨੇ ਵੀਰੇ, ਬਾਈ ਹਰਾਂ ਦੇ ਘਰ ਦੇ ਜਾਨਵਰ ਚੈੱਕ ਕਰ ਲਓ। ਠੀਕ ਹੈ ਜੀ, ਬਸ ਸੱਜਣੋ ਆਹ ਆਪਣੇ ਦੋ ਚਾਰ ਹੀ ਜਾਨਵਰ ਰਹਿ ਗਏ ਨੇ, ਬਾਕੀ ਸਾਰੇ ਜਾਨਵਰ ਆਪਣੇ ਸੇਲ ਹੋ ਚੁੱਕੇ ਨੇ ਮੇਰਾ ਭਰਾ। ਠੀਕ ਹੈ ਜੀ, ਚੈੱਕ ਕਰ ਲਓ ਬਾਈ ਜੀ ਮਾਦੀ ਆਪਣੀ ਦੀ ਕੁਆਲਿਟੀ, ਕੱਦ ਕਾਠ, ਬਾਡੀ ਸਟਰਕਚਰ ਚੈੱਕ ਕਰੋ। ਮੈਂ ਕਹਿੰਦਾ ਬਾਈ ਜੀ ਵੇਖ ਕੇ ਕਬੂਤਰੀ ਨੂੰ ਭੁੱਖ ਲੱਥਦੀ ਬਾਈ ਜੀ, ਜਮਾਂ ਸਾਵੇਂ ਕਬੂਤਰਾਂ ਦੇ ਵਿੱਚੋਂ ਬਾਈ ਹਰਾਂ ਦੇ ਬਿਲਕੁਲ ਸਿਲੈਕਟ ਜੋੜੀਆਂ ਦੇ ਬੱਚੇ ਇਹ ਚੈੱਕ ਕਰ ਲਓ। ਜਮਾਂਦਰੂ ਇਹਨਾਂ ਦੇ ਮੇਰਾ ਵੀ ਰਿੰਗਾਂ ਲੱਗੀਆਂ ਹੋਈਆਂ ਸੀ। ਠੀਕ ਹੈ ਜੀ, ਜਿਹੜੇ ਵੀ ਸੱਜਣ ਦੇ ਘਰੇ ਬਾਈ ਹਰਾਂ ਦੇ ਜਾਨਵਰ ਗਏ ਨਾ, ਪੂਰੀ ਬਾਈ ਜੀ ਗੱਲਬਾਤ ਬਣੇਗੀ ਉਹਨਾਂ ਦੇ ਘਰ ਦੇ ਵਿੱਚ। ਠੀਕ ਹੈ, ਚੈੱਕ ਕਰ ਲਓ ਬਾਡੀ ਸਟਰਕਚਰ ਕਬੂਤਰੀ ਦਾ ਤੁਸੀਂ, ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਬਿਲਕੁਲ ਸੱਜਣੋ ਟੇਪਰ ਦੇ ਵਿੱਚ ਸਿਰ ਤੇ। ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਿਲਕੁਲ ਚਿੱਟੀਆਂ ਅੱਖਾਂ। ਠੀਕ ਹੈ ਜੀ, ਕਾਲੀ ਜੀ ਨੋਕ ਆ, ਪੂੰਝੇ ਵਿੱਚ ਕਾਲੇ ਫਰ ਆ ਜੀ। ਔਰ ਬਾਈ ਜੀ ਜਮਾ ਪੂਛ ਤਾਈਂ ਕਰਨੀਆਂ, ਬਾਡੀ ਸਟਰਕਚਰ ਤੁਹਾਡੇ ਸਾਹਮਣੇ ਆ। ਤੇ ਆਹ ਮੇਰਾ ਭਰਾ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ ਮੇਰਾ ਭਰਾ।
ਬਾਈ ਜੀ ਫੁੱਲ ਬਟਾ ਫੁੱਲ ਗਰੰਟਡ ਕਬੂਤਰ ਨੇ, ਠੀਕ ਹੈ ਨਾ, ਜਿੰਨਾ ਮਰਜ਼ੀ ਲਾ ਲਿਓ ਮੇਰਾ ਭਰਾ, ਜਮਾਂ ਪੂਛਤਾਂ ਹੀ ਕਰਨੀਆਂ। ਚੈੱਕ ਕਰ ਲਓ ਮਾਦੀ ਆਪਾਂ ਕਿੱਥੋਂ ਡੱਕੀ ਆ। ਤੇ ਆਹ ਸੱਜਣੋ ਮਾਦੀ ਆਪਣੀ ਦਾ ਪੱਲਾ ਜੀ, ਆਹ ਚੈੱਕ ਕਰ ਲਓ ਮੇਰਾ ਭਰਾ, ਪੱਲੇ ਆਪਣੀ ਦੀ ਕੁਆਲਿਟੀ ਦੇਖੋ ਜੀ, ਕਿੱਡੇ ਚੌੜੇ ਨਿੱਗਰ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਠੀਕ ਹੈ ਜੀ। ਤੇ ਤੁਸੀਂ ਪੱਲੇ ਦਾ ਵਜੂਦ ਚੈੱਕ ਕਰ ਸਕਦੇ ਹੋ, ਕੱਚੇ ਦੇ ਗੁਲਾਬੀ ਰੰਗ ਲੱਗਿਆ ਮੇਰਾ ਭਰਾ, ਉੱਡੀ ਹੋਈ ਕਬੂਤਰੀ ਡਾਉਣੀ ਤੁਸੀਂ ਡਾ ਵੀ ਸਕਦੇ ਹੋ, ਠੀਕ ਹੈ। ਤੇ ਆਹ ਸੱਜਣੋ ਮਾਦੀ ਆਪਣੀ ਦੀ ਪੂਛ ਆ ਜੀ, ਚੈੱਕ ਕਰੋ ਮੇਰਾ ਭਰਾ ਕੁਆਲਿਟੀ, ਬਿਲਕੁਲ ਬੰਦ ਪੂਛ ਰੱਖਦੀ, ਪੂੰਝੇ ਵਿੱਚ ਮੇਰਾ ਭਰਾ ਦੋ ਤਿੰਨ ਕਾਲੇ ਫਰ ਆ ਕਬੂਤਰੀ ਦੇ। ਤੇ ਆਹ ਮੇਰਾ ਭਰਾ ਨੈਕਸਟ ਪੱਲਾ ਜੀ ਆਪਣੀ ਮਾਦੀ ਦਾ, ਚੈੱਕ ਕਰੋ ਬਾਈ ਜੀ, ਪੂਰੀ ਤਸੱਲੀ ਵਾਲੀ ਕਬੂਤਰੀਆਂ ਨੇ, ਮੈਂ ਕਹਿੰਦਾ ਇਹਨਾਂ ਦੇ ਬੱਚੇ ਤੁਸੀਂ ਜਿੰਨੇ ਮਰਜ਼ੀ ਡਾਲ ਲਿਓ, ਠੀਕ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਦੀ ਜਮਾਂ ਬੰਦ ਜੋੜ, ਬੈਠ ਵਾਲੀ ਥਾਂ ਤੇ ਲੱਪਾ ਦਿਖਾ ਦੇ ਮੁੰਡਿਆ, ਠੀਕ ਹੈ ਜੀ, ਬੈਠ ਵਾਲੀ ਥਾਂ ਤੇ ਲੱਪਾ, ਕਾਲੀ ਨੋਕ, ਕਾਲੀ ਨੌਂਦਰਾਂ ਦੀ ਆਪਣੀ ਕਬੂਤਰੀ, ਪੈਰ ਦੇ ਵਿੱਚ ਇਹਦੇ ਵੀ ਮੇਰਾ ਭਰਾ ਪੱਕੀ ਰਿੰਗ ਲੱਗੀ ਹੋਈ ਹੈ ਜੀ, ਠੀਕ ਹੈ। ਤੇ ਆਹ ਸੱਜਣੋ ਆਪਣੀ ਮੁਕੰਮਲ ਪਹਿਲੀ ਕਬੂਤਰੀ ਸੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ, ਠੀਕ ਹੈ ਜੀ। ਇੱਕੋ ਝੋਲੀ ਦੀਆਂ ਮੇਰਾ ਭਰਾ ਦੋਨੇ ਸਗੀਆਂ ਭੈਣਾਂ ਨੇ ਜੀ, ਚੈੱਕ ਕਰ ਲਓ। ਤਾਂ ਹਾਂਜੀ ਭਰਾਵੋ, ਆਹ ਆਪਣੀ ਅਗਲੀ ਕਬੂਤਰੀ ਮੇਰਾ ਭਰਾ ਚੈੱਕ ਕਰ ਲਓ ਜੀ, ਉਸੇ ਦੀ ਸਗੀ ਭੈਣ ਜੀ, ਬਾਬੇ ਜੰਟ ਵਾਲੇ ਕਬੂਤਰਾਂ ਵਿੱਚੋਂ। ਕੱਦ ਕਾਠ ਪਹਿਲਾਂ ਬਾਡੀ ਸਟਰਕਚਰ ਚੈੱਕ ਕਰਿਆ ਕਰੋ ਮੇਰਾ ਵੀਰ ਆਪਣੇ ਜਾਨਵਰਾਂ ਦਾ। ਮੈਂ ਕਹਿੰਦਾ ਬਾਈ ਜੀ ਹੱਥ ਲਾਇਆ ਮੈਲੇ ਹੁੰਦੇ ਨੇ ਕਬੂਤਰ, ਏਡੇ ਸਾਫ ਸੁਥਰੇ ਕਬੂਤਰ ਨੇ, ਕਾਲੀ ਨੋਕ ਬਾਈ ਜੀ, ਚਿੱਟੀਆਂ ਅੱਖਾਂ, ਠੀਕ ਹੈ ਜੀ, ਪੂੰਝੇ ਵਿੱਚ ਕਾਲੇ ਫਰ ਤੇ ਠਹਿਰ ਜਾ ਵੀ ਠਹਿਰ ਜਾ, ਠੀਕ ਹੈ ਜੀ। ਚੀੜੀ ਦੇਖੋ ਕਬੂਤਰੀ ਸੱਜਣੋ ਕਿੰਨੀ ਹੱਥ 'ਚ ਆ ਕੇ ਜ਼ੋਰ ਪੂਰਾ ਲਾਉਂਦੀ ਹੈ ਜੀ, ਜਮਾਂ ਕਾਲੀ ਨੋਕ ਉੱਤੋਂ ਬਾਈ ਜੀ, ਜਮਾਂ ਦੁੱਧ ਚਿੱਟੀਆਂ ਅੱਖਾਂ, ਟੇਪਰ ਦੇ ਵਿੱਚ ਸਿਰ, ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ ਮੇਰਾ ਭਰਾ। ਪੈਰ ਦੇ ਵਿੱਚ ਇਹਦੇ ਵੀ ਪੱਕੀ ਰਿੰਗ ਲੱਗੀ ਹੋਈ ਮੇਰਾ ਵੀਰ, ਬਿਲਕੁਲ ਸੱਜਣੋ ਬੰਦ ਜੋੜਾਂ ਦੀਆਂ ਆਪਣੀਆਂ ਇਹ ਦੋਨੇ ਵੱਡੀਆਂ ਕਬੂਤਰੀਆਂ ਨੇ, ਆਂਡੇ ਬੱਚੇ ਧਰਦੀਆਂ ਹੋਈਆਂ ਕਬੂਤਰੀਆਂ ਨੇ, ਉਸ ਚੀਜ਼ ਦੀ ਗਰੰਟੀ ਆਪਣੀ ਹੈ ਜੀ। ਆਹ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਦੂਜੇ ਪਾਸੇ ਤੋਂ ਆਪਣੀ ਤੁਸੀਂ ਮਾਦੀ ਨੂੰ, ਠੀਕ ਹੈ, ਬਿਲਕੁਲ ਸੱਜਣੋ ਬਰੀਕ ਜੀ ਕਬੂਤਰੀ ਆ, ਹਿੱਕ ਚੌੜੀ ਆ ਤੇ ਪਿੱਛੋਂ ਐ ਬੰਦ ਸੱਪ ਦੇ ਵਾਂਗ। ਆਹ ਚੈੱਕ ਕਰ ਲਓ, ਹੱਥ 'ਚ ਆ ਕੇ ਦੇਖੋ ਕਿਵੇਂ ਜ਼ੋਰ ਲਾਉਂਦੀ ਕਬੂਤਰੀ ਦੇਖੋ, ਠੀਕ ਹੈ ਜੀ, ਕਿਉਂਕਿ ਆਹ ਤੁਹਾਡੇ ਸਾਹਮਣੇ ਆ ਜੀ, ਦੇਖੋ ਪੂਰੇ ਬਾਈ ਜੀ ਫੁੱਲ ਗਰਮ ਤੇ ਫੁੱਲ ਡਾਵੇ ਜਾਨਵਰ ਆ, ਜਿਹੜੇ ਵੀ ਸੱਜਣ ਘਰੇ ਜਾਣਗੇ ਨਾ ਪੂਰੀ ਗੱਲਬਾਤ ਬਣੇਗੀ ਮੇਰਾ ਵੀਰ। ਆਹ ਲਓ ਬਾਈ ਜੀ, ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਲਾਲੀ ਦੇ ਵਿੱਚ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਦੁੱਧ ਚਿੱਟੀਆਂ ਅੱਖਾਂ ਦੀ ਕਬੂਤਰੀ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਆਹ ਪੱਲੇ ਦੀ ਮੇਰਾ ਭਰਾ ਤੁਸੀਂ ਕੁਆਲਿਟੀ ਚੈੱਕ ਕਰ ਲਓ, ਥੋੜ੍ਹੇ ਜਿਹੇ ਫਰ ਗਿੱਲੇ ਨੇ ਕਿਉਂਕਿ ਨਾ ਕਬੂਤਰ ਨਾਲੇ ਸੀਗੇ ਅੰਦਰ ਜਾਲ ਦੇ ਵਿੱਚ। ਤੇ ਆਹ ਬਾਈ ਜੀ ਮਾਦੀ ਦੀ ਪੂਛ ਦੀ ਕੁਆਲਿਟੀ ਚੈੱਕ ਕਰ ਲਓ ਯਾਰ, ਦੇਖੋ ਜਿਵੇਂ ਬੱਤੀ ਹੁੰਦੀ ਨਾ ਬੱਤੀ, ਚੈੱਕ ਕਰ ਲਓ, ਬਿਲਕੁਲ ਬੰਦ ਪੂਛ ਰੱਖਦੀ, ਕਾਲ ਪੂਛੀ ਕਬੂਤਰੀ ਆਪਣੀ ਇਹ, ਠੀਕ ਹੈ। ਤੇ ਕੰਨੀਆਂ ਦੇ ਵਿੱਚ ਦੋ ਤਿੰਨ ਕੰਤਾਂ ਇਹਦੇ ਕਾਲੀਆਂ ਨੇ, ਆਹ ਜਿਵੇਂ ਕਿ ਤੁਸੀਂ ਚੈੱਕ ਕਰ ਸਕਦੇ ਹੋ। ਆਹ ਮੇਰਾ ਭਰਾ ਨੈਕਸਟ ਪੱਲਾ ਆਪਣੀ ਕਬੂਤਰੀ ਦਾ ਚੈੱਕ ਕਰ ਲਓ ਜੀ, ਦੇਖੋ ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦੀ ਕਬੂਤਰੀ ਆ। ਬਾਕੀ ਚੀੜੀ ਬਹੁਤ ਆ, ਹੱਥ 'ਚ ਆ ਕੇ ਜ਼ੋਰ ਬਹੁਤ ਲਾਈ ਜਾਂਦੀ ਕਬੂਤਰੀ ਇਹ। ਹੁਣ ਮੈਂ ਤੁਹਾਨੂੰ ਇਹਦੇ ਪੈਰ ਵਿਖਾਉਣਾ ਬਾਈ ਜੀ, ਪਹਿਲਾਂ ਤੁਸੀਂ ਨੌਂਦਰਾਂ ਚੈੱਕ ਕਰੋ, ਪੈਰ ਬਾਅਦ ਚੋਂ ਵੇਖਿਓ। ਇਹ ਲੈ ਵੀ ਆ ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਆਪਣੀ ਮਾਦੀ ਦੀਆਂ ਨੌਂਦਰਾਂ ਦੇਖੋ ਮੇਰਾ ਭਰਾ, ਬਿਲਕੁਲ ਸੱਜਣੋ ਚੰਨ ਵਾਂਗੂ ਮੁੜੀਆਂ ਹੋਈਆਂ ਨੇ, ਕਿੱਡੀਆਂ ਵੱਡੀਆਂ ਨੌਂਦਰਾਂ ਦੀ ਆਪਣੀ ਇਹ ਕਬੂਤਰੀ ਆ। ਆ ਤੁਸੀਂ ਗੌਰ ਕਰੋ ਮੇਰਾ ਭਰਾ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਇਸ ਕਬੂਤਰੀ ਦੇ ਵਿੱਚ ਕੀ ਗੱਲਬਾਤ ਆ, ਕੀ ਕੁਆਲਿਟੀ ਆ, ਕਿਹੜੇ ਕਬੂਤਰਾਂ ਦੇ ਵਿੱਚ ਮੇਰਾ ਭਰਾ ਇਹ ਨਿਸ਼ਾਨੀ ਪਾਈ ਜਾਂਦੀ ਆ। ਬਿਲਕੁਲ ਬਾਈ ਜੀ ਬੰਦ ਜੋੜ, ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ। ਪੈਰ ਦੇ ਵਿੱਚ ਇਸ ਮਾਦੀ ਦੇ ਵੀ ਰਿੰਗ ਲੱਗੀ, ਕੋਈ ਕੱਟੀ ਨਹੀਂ, ਕੋਈ ਕੁਛ ਨਹੀਂ ਮੇਰਾ ਭਰਾ, ਜਮਾਂਦਰੂ ਠੱਲਾਂ ਇਹ ਲੱਗੀਆਂ ਹੋਈਆਂ ਨੇ। ਠੀਕ ਹੈ ਜੀ, ਬਿਲਕੁਲ ਬਾਈ ਜੀ ਸਿਲੈਕਟ ਜੋੜਿਆਂ ਦੇ ਬੱਚੇ ਨੇ। ਆ ਲਓ ਜੀ, ਔਰ ਬਾਈ ਜੀ ਜਮਾਂ ਪੂਛ ਤੋਂ ਪਾਰ ਜਾਂਦੀਆਂ ਨੇ ਕੰਨੀਆਂ ਕਬੂਤਰੀ ਦੀਆਂ, ਚੈੱਕ ਕਰ ਲਓ। ਆਹ ਬਾਈ ਜੀ ਆਪਣੀ ਮੁਕੰਮਲ ਦੂਜੀ ਕਬੂਤਰੀ ਸੀਗੀ। ਸੋ ਆਓ ਭਰਾ, ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ। ਲਓ ਜੀ, ਆਹ ਦੁਬਾਰਾ ਤੋਂ ਮੇਰਾ ਭਰਾ ਦੋਨੇ ਮਾਦੀਆਂ ਨੂੰ ਤੁਸੀਂ ਕਰ ਸਕਦੇ ਹੋ ਚੈੱਕ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਵਿਖਾਈ ਆ। ਠੀਕ ਹੈ ਜੀ, ਤੇ ਹੁਣ ਕੋਈ ਸੱਜਣ ਇੰਜ ਨਾ ਕਹੇ ਵੀਰੇ ਸਾਨੂੰ ਦੁਬਾਰਾ ਤੋਂ ਵੀਡੀਓ ਲਾ ਦਿਓ, ਅਸੀਂ ਦੁਬਾਰਾ ਚੈੱਕ ਮਾਦੀਆਂ ਕਰਨੀਆਂ ਨੇ। ਮੇਰਾ ਭਰਾ ਸੱਤ ਤੋਂ ਅੱਠ ਮਿੰਟਾਂ ਦੀ ਮੇਰਾ ਵੀਰ ਵੀਡੀਓ ਲਾਈ ਦੀ ਆ, ਇਸੇ ਕਰਕੇ ਲਾਈ ਦੀ ਤਾਂ ਜੋ ਤੁਹਾਨੂੰ ਕੱਲੀ ਕੱਲੀ ਚੀਜ਼ ਇਹਨਾਂ ਦੀ ਵਿਖਾ ਸਕੀਏ, ਕੱਲੀ ਕੱਲੀ ਕੀ ਗੱਲ ਆ, ਕੀ ਬਾਤ ਆ, ਡਿਟੇਲ ਆਪਾਂ ਤੁਹਾਨੂੰ ਬੋਲ ਕੇ ਬਕਾਇਦਾ ਵੀਡੀਓ ਵਿੱਚ ਤੁਹਾਨੂੰ ਦੱਸ ਸਕੀਏ। ਠੀਕ ਹੈ ਜੀ, ਆਹ ਚੈੱਕ ਕਰੋ ਬਾਈ ਜੀ, ਆਹ ਮਗਰ ਵਾਲੀ ਮਾਦੀ ਦੇਖੋ ਜੀ ਕਿਵੇਂ ਖੜਦੀ ਐਨ ਨੁਕਰੇ ਘੋੜੇ ਦੇ ਵਾਂਗ, ਕਬੂਤਰੀ ਦੀ ਸਟੈਂਡਿੰਗ ਪੋਜੀਸ਼ਨ ਆ, ਚੈੱਕ ਕਰ ਲਓ। ਤੇ ਆਹ ਬਾਈ ਜੀ ਅਗਲੀ ਮਾਦੀ ਤੁਸੀਂ ਚੈੱਕ ਕਰ ਹੀ ਲਿੱਤੀ ਆ, ਦੇਖੋ ਜੀ ਬਿਲਕੁਲ ਸੱਜਣੋ ਫਿੱਟ ਫੋਰ ਕਬੂਤਰੀਆਂ ਨੇ। ਠੀਕ ਹੈ ਜੀ, ਵੈਕਸੀਨ ਹੋਏ ਵੇ ਜਾਨਵਰ ਆ ਮੇਰਾ ਭਰਾ। ਠੀਕ ਹੈ, ਬੇਫਿਕਰ ਹੋ ਕੇ ਤੁਸੀਂ ਆਪਣੇ ਖੁੱਡਿਆਂ ਵਿੱਚ ਇਹਨਾਂ ਨੂੰ ਛੱਡ ਸਕਦੇ ਹੋ ਮੇਰਾ ਭਰਾ। ਠੀਕ ਹੈ ਜੀ, ਚੈੱਕ ਕਰ ਲਓ। ਤੇ ਬਾਕੀ ਡਿਲੀਵਰੀ ਆਪਣੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਸੱਜਣੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਇਹ ਤੋਂ ਇਲਾਵਾ ਮੇਰਾ ਵੀਰ ਸੋਨੀਪਤ, ਪਾਣੀਪਤ, ਕਰਨਾਲ ਤੇ ਬਾਈ ਜੀ ਗੁੜਗਾਉਂ, ਬਾਕੀ ਬਿਜਨੌਰ ਹੋ ਗਿਆ, ਮੇਰਠ ਹੋ ਗਿਆ, ਇੱਥੋਂ ਤੱਕ ਵੀ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਕੋਈ ਭਰਾ ਇੱਥੋਂ ਦਾ ਇੱਛੁਕ ਹੋਵੇ, ਹੇਠਾਂ ਦਿੱਤੇ ਨੰਬਰ ਤੇ ਆਪਣੇ ਭਰਾ ਦੇ ਨਾਲ ਕੰਟੈਕਟ ਕਰ ਸਕਦਾ ਹੈ ਤੇ ਮਾਦੀਆਂ ਆਪਣੇ ਘਰ ਮੰਗਵਾ ਸਕਦਾ ਆ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਬਲੱਡ ਲਾਈਨ ਦੇ ਵਿੱਚੋਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।